ਲੈ ਵੀ ਮਿੱਤਰੋ, ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿੰਦੇ ਆ ਵੀ ਜਿਹੜੇ ਮੇਰੇ ਵੀਰ ਨੇ ਆਹ ਬੂਟਾ ਲਾ ਲਿਆ ਤਾਂ ਸਮਝ ਲਓ ਵੀ ਬੈਂਕ 'ਚ FD ਕਰ ਲਈ। ਕਿਉਂ ਬਾਈ ਜੀ?
ਬਾਈ ਜੀ ਸਹੀ ਗੱਲ ਹੈ ਤੁਸੀਂ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈਗੀ? ਹੈ ਕੀ ਹੈ ਜੀ ਇਹ?
ਇਹ ਅਫਰੀਕਨ ਮਹੋਗਣੀ ਹੈ ਜੀ, ਮਹਾਗਣੀ
ਲੈ ਵੀ ਅਫਰੀਕਨ ਮਹਾਗਣੀ ਆ ਅਸਲੀ ਵਾਲੀ।
ਅਸਲੀ ਵਾਲੀ, ਓਰੀਜਨਲ ਦੇ ਵਿੱਚ।
ਹਾਂ ਜੀ, ਅਸਲੀ ਕਿਵੇਂ ਲੱਗੂ ਪਤਾ ਅਸਲੀ ਦਾ ਜੀ?
ਲਾ ਦੇਖੋ ਜੀ, ਆਹ ਇੱਥੋਂ ਸਟੈਮ ਤੋਂ ਪਤਾ ਲੱਗਦਾ ਜੀ। ਇਹ ਲਾਲ, ਬਾਹਰੋਂ ਲਾਲ ਦਿਖਾਈ ਦੇਊਗੀ।
ਠੀਕ ਆ, ਸਟੈਮ ਤੋਂ ਜੀ। ਹਾਂਜੀ,
ਓਰੀਜਨਲ ਦੀ ਆਪਾਂ ਗਾਰੰਟੀ ਦੇ ਕੇ ਦਵਾਂਗੇ ਵੀ ਓਰੀਜਨਲ ਹੈ।
ਠੀਕ ਆ। ਹਾਂ,
ਜਿਹੜਾ ਸਾਡੇ ਕੋਲ ਮੇਰਾ ਵੀਰ ਪੌਦਾ ਲਿਜਾ ਕੇ ਲਾਊਗਾ, ਉਹ ਓਰੀਜਨਲ ਹੀ ਦੇ ਕਹਿ ਕੇ ਦਵਾਂਗੇ। ਜਾਂ ਓਰੀਜਨਲ ਜੋ ਚੀਜ਼ ਕਿਹਾ ਉਹ ਨਿਕਲੂਗੀ ਨਿਕਲੂਗੀ।
ਹਾਂਜੀ, ਨਿਕਲੂਗੀ।
ਇਹ ਨਹੀਂ ਹੈਗਾ ਵੀ ਅੱਜ ਲੈ ਗਿਆ, ਕੱਲ੍ਹ ਨੂੰ ਕੋਈ ਹੋਰ ਚੀਜ਼ ਨਿਕਲਦੀ ਹੈ।
ਠੀਕ ਹੈ ਜੀ।
ਰੇਟ ਦੇ ਸਕਦੇ ਹਾਂ ਤੁਹਾਨੂੰ 100 ਰੁਪਏ ਤੋਂ ਸ਼ੁਰੂ ਹੋ ਕੇ ਪੌਦਾ ਤੁਹਾਨੂੰ ਇਹ ਲਾਸਟ 250 ਤੱਕ ਮਿਲੂਗਾ ਮੇਰੇ ਕੋਲ ਪੌਦਾ।
ਹਾਂ ਹਾਂ, ਲੈ ਵੀ 100 ਰੁਪਏ ਤੋਂ ਲੈ ਕੇ 250 ਰੁਪਏ ਤੱਕ ਦਾ ਬੂਟਾ ਪਿਆ ਬਾਈ ਜੀ।
150, 200, 250,
ਹਾਂ, 150, 200, 250।
100 ਰੁਪਏ ਵਾਲਾ ਵੀ ਹੈ।
ਹਾਂਜੀ,
ਤਿੰਨ ਰੇਟਾਂ ਦੇ ਵਿੱਚ ਮੇਰੇ ਕੋਲ ਪਲਾਂਟ ਪਏ ਨੇ।
ਠੀਕ ਆ।
ਜਿਹੜਾ ਮੇਰਾ ਵੀਰ ਜ਼ਿਆਦਾ ਤੋਂ ਜ਼ਿਆਦਾ ਲਾਉਣਾ ਚਾਹੁੰਦਾ, ਐਂਡ ਸਾਈਜ਼ ਹੈਗਾ 250 ਵਾਲਾ। ਦੇਖੋ ਹਰ ਚੀਜ਼ ਦਾ ਕੋਈ ਮਤਲਬ ਹੁੰਦਾ ਸਾਈਜ਼ ਬਾਈ ਸਾਈਜ਼ ਜਾਂ ਉਮਰ ਦਾ ਹਰ ਫਰਕ ਹੁੰਦਾ, ਲੇਕਿਨ ਤੁਹਾਨੂੰ ਪੌਦੇ 100 ਰੁਪਏ ਤੋਂ ਸ਼ੁਰੂ ਹੋ ਜਾਣਗੇ, ਮਿਲ ਜਾਣਗੇ।
ਠੀਕ ਆ। ਹੂੰ ਹੂੰ ਠੀਕ ਹੈ ਜੀ। ਠੀਕ ਆ।
ਉਹ ਗੱਲ ਨਹੀਂ, ਰੇਟਾਂ ਨਾਲ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ, ਵੈਰਾਈਟੀ ਨਾਲ ਕੰਪਰੋਮਾਈਜ਼ ਕਰਨਾ।
ਲੈ ਵੀ ਮਿੱਤਰੋ, ਆ ਜਾਓ, ਨਾਲੇ ਤਾਂ ਆਪਾਂ ਬਾਈ ਜੀ ਕੁਦਰਤ ਦੇ ਨਾਲ ਪਿਆਰ ਕਰਾਂਗੇ ਤੇ ਨਾਲੇ ਬਾਈ ਜੀ ਪੈਸੇ ਕਮਾਵਾਂਗੇ। FD ਵਾਲਾ ਕੰਮ ਆਗਾ।
ਪੈਸੇ ਕਮਾਵਾਂ, FD ਵਾਲਾ ਕੰਮ ਆ। 10 ਤੋਂ 15 ਸਾਲ ਦੇ ਵਿੱਚ 20 ਤੋਂ 25 ਤੋਂ 30 ਹਜ਼ਾਰ ਦੇ ਵਿੱਚ ਵਿੱਚ ਬੂਟਾ ਤਿਆਰ ਹੋ ਜਾਂਦਾ।
ਲੈ ਵੀ ਮਿੱਤਰੋ, ਕਰ ਲਓ ਸੰਪਰਕ, ਸ਼ਹਿਰ ਧੂਰੀ ਚ ਖੜਿਆ ਬਾਈ ਜੀ, ਨਿਊ ਚੰਡੀਗੜ੍ਹ ਨਰਸਰੀ। ਧੰਨਵਾਦ।